ਜੇ ਤੁਸੀਂ ਕਿਸੇ ਮਰਦ ਦੇ ਜਣੇ ਸੀ ਤੇ ਤੁਸੀਂ ਸਾਹਮਣੇ ਆ ਕੇ ਕਹਿੰਦੇ ਕਿ ਅਸੀਂ ਨਹੀਂ ਇੱਥੇ ਲਾਉਣ ਦੇਣਾ ਤੇ ਅਸੀਂ ਢਾਉਣ ਲੱਗੇ ਆ, ਫੇਰ ਤੁਹਾਨੂੰ ਦੱਸਦੇ ਵੀ ਇਹ ਜਿਹੜਾ ਢਾਉਣਾ ਕਿਵੇਂ ਢਾਇਆ ਜਾਂਦਾ ਹੈ। ਮਰ ਜਾਓ ਸ਼ਰਮ ਨਾਲ, ਤੁਸੀਂ ਸਿੱਖੀ ਕਿਤੇ ਰਹਿਣ ਨਾ ਦਿਓ, ਹਰਾਮਜ਼ਾਦਿਓ। ਫੇਰ ਇਲਜ਼ਾਮ ਲਾਉਂਦੇ ਆ ਤੁਸੀਂ ਇਹਨਾਂ ਗਰੀਬ ਪਰਿਵਾਰਾਂ ਤੇ, ਹਾਏ ਈਸਾਈ ਬਣ ਗਏ। ਤੇ ਲਾਹਨਤੀਓ, ਤੁਸੀਂ ਇਹਨਾਂ ਨੂੰ ਭਜਾਉਣ ਵਾਲੇ ਆ ਇਸ ਚੀਜ਼ ਤੋਂ। ਜੇ ਬਾਬਾ ਜੀਵਨ ਸਿੰਘ ਜੀ ਦੀ ਗੱਲ ਕਰਦੇ ਆ ਨਾ, ਤੁਹਾਨੂੰ ਉਹ ਵੀ ਮਨਜ਼ੂਰ ਨਹੀਂ। ਗੱਲ ਕਰਨ ਤੋਂ ਵੀ ਰੋਕਦੇ ਕਿ ਬਾਬਾ ਜੀਵਨ ਸਿੰਘ ਦੀ ਗੱਲ ਨਾ ਕਰੋ। ਬਾਬਾ ਜੀਵਨ ਸਿੰਘ ਤੇ ਉਹ ਯੋਧਾ ਸੀ ਜਿਹਨੇ ਆਪਣਾ ਸਾਰਾ ਪਰਿਵਾਰ, ਪਰਿਵਾਰ ਦੇ 11 ਜੀ ਜੰਗ ਵਿੱਚ ਸ਼ਹੀਦ ਕਰਾਏ ਆ। ਇੱਥੇ ਕਿਸੇ ਦੇ ਚਾਕੂ ਵੱਜੇ ਨਾ ਮਾੜਾ ਜਿਹਾ, ਇਹੋ ਜਿਹੇ ਜਿਹੜੇ ਕੁੱਤੇ ਬਿੱਲੇ ਆ ਤੇ ਡਾਕਟਰਾਂ ਕੋਲ ਭੱਜਦੇ ਆ। ਆਪਦੇ ਪੁੱਤਾਂ ਨੂੰ ਜੰਗ ਵਿੱਚ ਸ਼ਹੀਦ ਹੋਇਆਂ ਨੂੰ ਪਿਆ ਛੱਡ ਕੇ ਸਰਸਾ ਦੇ ਕਿਨਾਰੇ, ਤੇ ਉਹ ਯੋਧਾ ਗਾਂਹ ਚਲਿਆ ਗਿਆ ਸੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ, ਅੱਗੇ ਚਲਿਆ ਗਿਆ ਕਿ ਨਹੀਂ, ਹਲੇ ਕੌਮ ਦੀ ਸੇਵਾ ਹੋਰ ਕਰਨੀ ਆ। ਇਹੋ ਜਿਹਾ ਯੋਧਾ ਸੀ ਉਹ। ਪਹਿਲਾਂ ਪਿਓ ਦਾ ਸੀਸ ਵਾਰਿਆ, ਫਿਰ ਆਪਣਾ ਵਾਰਿਆ, ਫਿਰ ਆਪਣਾ ਪਰਿਵਾਰ ਵਾਰਿਆ। ਤੇ ਇਹੋ ਜਿਹੇ ਯੋਧੇ ਨੂੰ ਤੁਸੀਂ ਜਾਤੀ ਤੌਰ ਤੇ ਦੇਖਦੇ ਆ, ਪਰ ਥੂ ਆ ਤੁਹਾਡੇ ਤੇ ਕੁੱਤਿਓ ਇਹੋ ਜਿਹੇ ਜਿਨ੍ਹਾਂ ਨੇ ਇਹ ਕਰਤੂਤ ਕੀਤੀ ਆ। ਕਿਉਂਕਿ ਜੋ ਕੁਝ ਹੋਇਆ ਹੈ ਉੱਥੇ ਇਹ ਮਜ਼ਹਬੀ ਸਿੱਖ ਕੌਮ ਨੇ ਹੀ ਸਟੈਂਡ ਲੈਣਾ ਹੁੰਦਾ ਏ। ਸਮਾਜ ਸੇਵੀ ਨੇ, ਕਿਸੇ ਜਥੇਦਾਰ ਨੇ, ਕਿਸੇ ਸੰਸਥਾ ਦੇ ਮੁਖੀ ਨੇ ਇਸ ਬਾਰੇ ਗੱਲਬਾਤ ਨਹੀਂ ਕਰਨੀ, ਕਿਉਂਕਿ ਉਹ ਬਾਬਾ ਜੀਵਨ ਸਿੰਘ ਨੂੰ ਸਿਰਫ ਮਜ਼ਹਬੀ ਸਿੱਖਾਂ ਦਾ ਹੀ ਮਤਲਬ ਮੰਨਦੇ ਆ ਕਿ ਉਹ ਮਜ਼ਹਬੀ ਸਿੱਖਾਂ ਦੇ ਲਈ ਹੈ, ਹੋਰ ਕਿਸੇ ਦਾ ਕੁਝ ਨਹੀਂ ਲੱਗਦਾ। ਇਹ ਗੱਲ ਲੋਕਾਂ ਦੇ ਜ਼ਿਹਨ ਵਿੱਚ ਭਰੀ ਹੋਈ ਆ। ਕਿਸੇ ਨੇ, ਮੈਂ ਕਿੰਨੇ ਬੰਦੇ ਨੇ ਮੈਂ ਹਾਲੇ ਤੱਕ ਦੇਖੀ ਆ ਨਾ, ਕਿਸੇ ਇੱਕ ਬੰਦੇ ਨੇ ਵੀ ਇਸ ਮਸਲੇ ਤੇ ਬੋਲਿਆ ਨਹੀਂਗਾ ਕਿ ਤੁਸੀਂ ਕਿਉਂ ਢਾਇਆ। ਸੰਗਤ ਜੀ, ਕੁਝ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਆ ਪਿੰਡ ਗਾਜੀਆਣਾ। ਪਿੰਡ ਗਾਜੀਆਣਾ ਦੇ ਵਿੱਚ ਕੁਝ ਜਾਤ ਹੰਕਾਰੀਆਂ ਨੇ ਬਾਬਾ ਜੀਵਨ ਸਿੰਘ ਜੀ ਦਾ ਜੋ ਸਰੂਪ ਉੱਥੇ ਲਾਇਆ ਗਿਆ ਸੀਗਾ, ਉਸ ਨੂੰ ਢਾਹ ਢੇਰੀ ਕਰਤਾ, ਉਸ ਜਗ੍ਹਾ ਨੂੰ ਢਾਹ ਦਿੱਤਾ ਹੈਗਾ, ਸ਼ਰਾਰਤ ਕੀਤੀ ਆ। ਮੈਂ ਉਹਨਾਂ ਨਾਮਰਦਾਂ ਨੂੰ ਨਾ, ਖੁਸਰਿਆਂ ਨੂੰ ਕਹਿਣ ਲੱਗਾ ਹੈਗਾ ਕਿ ਬੇਸ਼ਰਮੋ, ਤੁਸੀਂ ਹਰ ਗੱਲ ਜਾਤ ਪਾਤ ਤੇ ਨਾ ਲਿਆ ਕਰੋ। ਬਾਬਾ ਜੀਵਨ ਸਿੰਘ ਉਹ ਸਾਂਝੇ ਆ, ਜਿਹੜਾ ਉਹਨਾਂ ਨੇ ਪਰਿਵਾਰ ਵਾਰਿਆ ਸੀ ਨਾ, ਉਹ ਕਿਸੇ ਜਾਤ ਲਈ ਨਹੀਂ ਵਾਰਿਆ ਸੀ। ਫਿਰ ਗੱਲ ਕਰਦੇ, ਪਹਿਲਾਂ ਵੀਡੀਓ ਦੇਖੋ।
ਮੇਰੇ ਵੀਰਾਂ ਭੈਣਾਂ ਨੂੰ ਇਹੀ ਬੇਨਤੀ ਆ ਵੀ ਸਾਡਾ ਜੋ ਸਿੱਖ ਖਾਲਸਾ ਹੈ, ਜੋ ਇਹਨਾਂ ਨੇ ਘਟਨਾ ਕੀਤੀ ਹੈ, ਸਾਨੂੰ ਉਹ ਸਾਡੇ ਮੂਹਰੇ ਆਉਣਾ ਚਾਹੀਦਾ, ਸਬੂਤ ਵੀ ਸਾਨੂੰ ਪਤਾ ਲੱਗਣਾ ਚਾਹੀਦਾ ਵੀ ਆਹ ਬੰਦੇ ਨੇ ਹਰਕਤ ਕੀਤੀ ਆ, ਆਹ ਬੰਦਾ। ਫਿਰ ਅਸੀਂ ਉਹਦੇ ਨਾਲ ਉਹਦੀ ਧੌਣ, ਜਿਵੇਂ ਇਹਨਾਂ ਨੂੰ ਪੱਟ ਠੱਡ ਕੇ ਗਏ ਆ, ਅਸੀਂ ਵੀ ਉਹਦੀ ਧੌਣ ਬਰਾਬਰ ਪੱਟ ਗਏ, ਫਿਰ ਐਂ ਪੱਟ ਗਏ ਅਸੀਂ ਵੀ ਉਹਦੀ ਧੌਣ, ਜਿਵੇਂ ਸਾਡੇ ਇਸ ਨਾਲ ਕੀਤੀ ਆ, ਰਿਖੀ ਮੁਨੀ ਨਾਲ, ਐਡੇ ਵੱਡੇ ਨਾਲ, ਐਡੇ ਵੱਡੀਆਂ ਕੁਰਬਾਨੀਆਂ ਵਾਲਿਆਂ ਨਾਲ, ਤੇ ਜਿਵੇਂ ਇਹਨੂੰ ਢਾਹਿਆ ਅਸੀਂ ਵੀ ਉਹਨੂੰ ਢਾਚੇ। ਸਾਨੂੰ ਇਹੀ ਸਬੂਤ ਮਿਲਣਾ ਚਾਹੀਦਾ। ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ, ਅਸੀਂ ਵੀ ਜੇ ਉਹਨਾਂ ਨੇ ਲੜਾਈ ਕੀਤੀ ਤਾਂ
ਦੇਖੋ, ਹਰਾਮੀ ਕਿਹੋ ਜਿਹੀਆਂ ਹਰਕਤਾਂ ਤੇ ਉਤਰ ਆਏ ਆ। ਉਹ ਦੱਲਿਓ, ਸਿੱਖੀ ਦਾ ਬੂਟਾ ਲਾਉਣ ਵਾਲੇ ਜਿਹੜੇ ਯੋਧੇ ਸੀਗੇ, ਜਿਨ੍ਹਾਂ ਨੇ ਪਰਿਵਾਰ ਆਪਣਾ ਵਾਰ ਦਿੱਤਾ ਸਿੱਖ ਕੌਮ ਲਈ, ਤੇ ਦੱਲਿਓ ਅੱਜ ਤੁਹਾਨੂੰ ਉਹੀ ਭੈੜਾ ਲੱਗੀ ਜਾਂਦਾ। ਉਹ ਲਾਹਨਤ ਆ ਤੁਹਾਡੇ ਜੰਮਣ ਤੇ ਕੁੱਤਿਓ, ਜਿਨ੍ਹਾਂ ਕੁੱਤਿਆਂ ਨੇ ਵੀ ਇਹ ਕਰਤੂਤ ਕੀਤੀ ਆ। ਸਾਡੇ ਤੇ ਇਲਜ਼ਾਮ ਲਾਉਂਦੇ ਆ ਦੱਲਿਓ ਕਿ ਅਸੀਂ ਜਾਤੀਵਾਦ ਦੀ ਗੱਲ ਕਰਦੇ ਆ। ਮੈਂ ਕਹਿੰਦਾ ਵੀ ਜਿਹੜੇ ਬੰਦੇ ਕਹਿੰਦੇ ਆ ਵੀ ਅਸੀਂ ਜਾਤੀਵਾਦ ਦੀ ਗੱਲ ਕਰਦੇ ਆ, ਅੱਜ ਉਹ ਬੰਦੇ ਇਹਨਾਂ ਕੁੱਤਿਆਂ ਨੂੰ, ਇਹਨਾਂ ਹਰਾਮਜ਼ਾਦੇ ਦੱਲਿਆਂ ਨੂੰ ਬੋਲਦੇ ਕਿਉਂ ਨਹੀਂ? ਇਹਨਾਂ ਨੂੰ ਕਿਉਂ ਨਹੀਂ ਲਾਹਨਤਾਂ ਪਾਉਂਦੇ ਦੱਲਿਆਂ ਨੂੰ ਵੀ ਤੁਸੀਂ ਹਰਾਮੀਓ ਇਹ ਹਰਕਤ ਜਿਹੜੀ ਕੀਤੀ ਨਾ, ਤੇ ਉਹ ਤੁਹਾਡੇ ਵਾਸਤੇ ਠੀਕ ਨਹੀਂ ਹੈਗੀ। ਜੇ ਤੁਸੀਂ ਕਿਸੇ ਮਰਦ ਦੇ ਜਣੇ ਸੀ, ਤੁਸੀਂ ਜਣੇ ਸੀ ਕਿਸੇ ਇਨਸਾਨ ਦੇ, ਤੇ ਤੁਸੀਂ ਸਾਹਮਣੇ ਆ ਕੇ ਕਹਿੰਦੇ ਕਿ ਅਸੀਂ ਨਹੀਂ ਇੱਥੇ ਲਾਉਣ ਦੇਣਾ ਤੇ ਅਸੀਂ ਢਾਉਣ ਲੱਗੇ ਆ। ਫੇਰ ਤੁਹਾਨੂੰ ਦੱਸਦੇ ਵੀ ਇਹ ਜਿਹੜਾ ਢਾਉਣਾ ਕਿਵੇਂ ਢਾਇਆ ਜਾਂਦਾ ਹੈ। ਮਰ ਜਾਓ ਸ਼ਰਮ ਨਾਲ, ਤੁਸੀਂ ਸਿੱਖੀ ਕਿਤੇ ਰਹਿਣ ਨਾ ਦਿਓ, ਹਰਾਮਜ਼ਾਦਿਓ। ਫੇਰ ਇਲਜ਼ਾਮ ਲਾਉਣੇ ਤੁਸੀਂ ਇਹਨਾਂ ਗਰੀਬ ਪਰਿਵਾਰਾਂ ਤੇ, ਹਾਏ ਈਸਾਈ ਬਣ ਗਏ, ਹਾਏ ਮਾਤਾ ਵੱਲ ਜਾ ਵੜੇ। ਤੇ ਲਾਹਨਤੀਓ, ਤੁਸੀਂ ਇਹਨਾਂ ਨੂੰ ਭਜਾਉਣ ਵਾਲੇ ਆ ਇਸ ਚੀਜ਼ ਤੋਂ। ਜੇ ਬਾਬਾ ਜੀਵਨ ਸਿੰਘ ਜੀ ਦੀ ਗੱਲ ਕਰਦੇ ਆ ਨਾ, ਤੁਹਾਨੂੰ ਉਹ ਵੀ ਮਨਜ਼ੂਰ ਨਹੀਂ। ਤੁਸੀਂ ਉਹਦੇ ਤੋਂ ਵੀ ਇਹਨਾਂ ਨੂੰ ਮਤਲਬ ਗੱਲ ਕਰਨ ਤੋਂ ਵੀ ਰੋਕਦੇ ਕਿ ਬਾਬਾ ਜੀਵਨ ਸਿੰਘ ਦੀ ਗੱਲ ਨਾ ਕਰੋ। ਬਾਬਾ ਜੀਵਨ ਸਿੰਘ ਕਿੰਨੀ ਵਾਰੀ ਦੱਸ ਚੁੱਕੇ ਆ ਕਿ ਉਹ ਯੋਧਾ ਸੀ ਜਿਹਨੇ ਆਪਣਾ ਸਾਰਾ ਪਰਿਵਾਰ, ਪਰਿਵਾਰ ਦੇ 11 ਜੀ ਜੰਗ ਵਿੱਚ ਸ਼ਹੀਦ ਕਰਾਏ ਆ। ਇੱਥੇ ਕਿਸੇ ਦੇ ਚਾਕੂ ਵੱਜੇ ਨਾ ਮਾੜਾ ਜਿਹਾ, ਖਰੋਚ ਆ ਜੇ ਮਾੜੀ ਜਿਹੀ, ਤੇ ਇਹੋ ਜਿਹੇ ਜਿਹੜੇ ਕੁੱਤੇ ਬਿੱਲੇ ਆ ਤੇ ਡਾਕਟਰਾਂ ਕੋਲ ਭੱਜਦੇ ਆ। ਆਪਦੇ ਪੁੱਤਾਂ ਨੂੰ ਜੰਗ ਵਿੱਚ ਸ਼ਹੀਦ ਹੋਇਆਂ ਨੂੰ ਪਿਆ ਛੱਡ ਕੇ ਸਰਸਾ ਦੇ ਕਿਨਾਰੇ, ਤੇ ਉਹ ਯੋਧਾ ਗਾਂਹ ਚਲਿਆ ਗਿਆ ਸੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ, ਅੱਗੇ ਚਲਿਆ ਗਿਆ ਕਿ ਨਹੀਂ, ਹਲੇ ਕੌਮ ਦੀ ਸੇਵਾ ਹੋਰ ਕਰਨੀ ਆ। ਆਪਣੀ ਧਰਮ ਪਤਨੀ ਨੂੰ ਉੱਥੇ ਮਤਲਬ ਸ਼ਹੀਦ ਹੋਈ ਪਈ ਛੱਡ ਕੇ, ਆਪਦੇ ਦੋ ਪੁੱਤ ਤੇ ਧਰਮ ਪਤਨੀ ਸ਼ਹੀਦ ਹੋਈ ਛੱਡ ਕੇ ਸਰਸਾ ਦੇ ਕਿਨਾਰੇ ਤੇ ਗੁਰੂ ਗੋਬਿੰਦ ਸਿੰਘ ਜੀ ਕੋਲ ਚਲੇ ਗਏ ਸੀਗੇ। ਇਹੋ ਜਿਹਾ ਯੋਧਾ ਸੀ ਉਹ। ਪਹਿਲਾਂ ਪਿਓ ਦਾ ਸੀਸ ਵਾਰਿਆ, ਫਿਰ ਆਪਣਾ ਵਾਰਿਆ, ਫਿਰ ਆਪਣਾ ਪਰਿਵਾਰ ਵਾਰਿਆ। ਤੇ ਇਹੋ ਜਿਹੇ ਯੋਧੇ ਨੂੰ ਤੁਸੀਂ ਜਾਤੀ ਤੌਰ ਤੇ ਦੇਖਦੇ ਆ। ਆ ਥੂ ਆ ਤੁਹਾਡੇ ਤੇ ਕੁੱਤਿਓ ਇਹੋ ਜਿਹੇ ਜਿਨ੍ਹਾਂ ਨੇ ਇਹ ਕਰਤੂਤ ਕੀਤੀ ਆ। ਤੇ ਮੈਂ ਹੁਣ ਜੇ ਕਹਾਂ ਨਾ, ਜੇ ਮੈਂ ਕਹਾਂ ਮਜ਼ਹਬੀ ਸਿੱਖ ਕੌਮ ਨੂੰ, ਕਿਉਂਕਿ ਜੋ ਕੁਝ ਹੋਇਆ ਹੈ ਉੱਥੇ ਇਹ ਮਜ਼ਹਬੀ ਸਿੱਖ ਕੌਮ ਨੇ ਹੀ ਸਟੈਂਡ ਲੈਣਾ ਹੁੰਦਾ ਏ, ਕਿਉਂਕਿ ਹੋਰ ਕਿਸੇ ਬੰਦੇ ਨੇ, ਕਿਸੇ ਮਤਲਬ ਸਮਾਜ ਸੇਵੀ ਨੇ, ਕਿਸੇ ਜਥੇਦਾਰ ਨੇ, ਕਿਸੇ ਸੰਸਥਾ ਦੇ ਮੁਖੀ ਨੇ ਇਸ ਬਾਰੇ ਗੱਲਬਾਤ ਨਹੀਂ ਕਰਨੀ, ਕਿਉਂਕਿ ਉਹ ਬਾਬਾ ਜੀਵਨ ਸਿੰਘ ਨੂੰ ਸਿਰਫ ਮਜ਼ਹਬੀ ਸਿੱਖਾਂ ਦਾ ਹੀ ਮਤਲਬ ਮੰਨਦੇ ਆ ਕਿ ਉਹ ਮਜ਼ਹਬੀ ਸਿੱਖਾਂ ਦੇ ਲਈ ਹੈ, ਹੋਰ ਕਿਸੇ ਦਾ ਕੁਝ ਨਹੀਂ ਲੱਗਦਾ। ਇਹ ਗੱਲ ਲੋਕਾਂ ਦੇ ਜ਼ਿਹਨ ਵਿੱਚ ਭਰੀ ਹੋਈ ਆ। ਕਿਸੇ ਨੇ, ਮੈਂ ਕਿੰਨੇ ਬੰਦੇ ਨੇ ਮੈਂ ਹਾਲੇ ਤੱਕ ਦੇਖੀ ਆ ਨਾ, ਕਿਸੇ ਇੱਕ ਬੰਦੇ ਨੇ ਵੀ ਇਸ ਮਸਲੇ ਤੇ ਬੋਲਿਆ ਨਹੀਂਗਾ ਕਿ ਤੁਸੀਂ ਕਿਉਂ ਢਾਇਆ। ਤੇ ਮੈਂ ਆਪਣੇ ਇਸ ਸਮਾਜ ਦੇ ਮਜ਼ਹਬੀ ਸਿੱਖ ਵੀਰਾਂ ਨੂੰ ਬੇਨਤੀ ਕਰਦਾ ਕਿ ਜਿਨ੍ਹਾਂ ਨੇ ਢਾਇਆ, ਉੱਥੇ ਇਕੱਤਰ ਹੋ ਕੇ ਕੋਈ ਜਥੇਦਾਰ, ਕੋਈ ਜਿਹੜਾ ਵੀਰ ਜਿਨ੍ਹਾਂ ਨੇ ਲਾਇਆ ਸੀ, ਤੇ ਉਹ ਵੀਰ ਇਕੱਤਰ ਹੋ ਕੇ ਉੱਥੇ ਆਪਦਾ ਕੋਈ ਪ੍ਰੋਗਰਾਮ ਰੱਖੋ ਤੇ ਦੁਬਾਰਾ ਉੱਥੇ ਸਥਾਪਿਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।